ਹੈਲੋ ਜੀ, ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਤੇ ਲੋ ਜੀ, ਆਪਾਂ ਆ ਗਏ ਹਾਂ ਜੀ Sidhu Moosewala ਦੀ ਇੱਕ ਅੱਛੀ ਜਿਹੀ ਪਰਫਾਰਮੈਂਸ ਦੇ ਨਾਲ, ਜਿਹੜੀ ਕਿ ਉਹਨਾਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਸੀ ਆਪਣੀ ਜ਼ਿੰਦਗੀ ਦੇ ਵਿੱਚ। ਇਹ ਮਤਲਬ ਕਿ ਵੈਸੇ ਹੀ ਬੜਾ ਜ਼ਬਰਦਸਤ ਪਰਸਨੈਲਿਟੀ ਸੀ, ਬੜੀ ਜ਼ਬਰਦਸਤ ਬੰਦਾ ਸੀ, ਲੇਕਿਨ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹਨਾਂ ਨੇ ਆਪਣਾ ਨਾਂ ਜਿਹੜਾ ਹੈ ਨਾ ਦੁਨੀਆ ਤੇ ਰਹਿਣ ਤੋਂ ਜ਼ਿਆਦਾ ਕਮਾ ਲਿਆ, ਕਿਉਂਕਿ ਜਦੋਂ ਉਹ ਇਸ ਦੁਨੀਆ ਤੋਂ ਟੁਰ ਗਏ ਨਾ, ਜਿਨ੍ਹਾਂ ਨੂੰ ਉਹਨਾਂ ਨੂੰ ਕੋਈ ਨਹੀਂ ਸੀ ਜਾਣਦਾ, ਉਹ ਵੀ ਉਹਨਾਂ ਨੂੰ ਜਾਣਨ ਲੱਗ ਗਏ। ਤੇ ਇੱਦਾਂ ਹੀ ਉਹਨਾਂ ਦਾ ਆਪਾਂ ਇੱਕ ਅੱਛਾ ਜਿਹਾ ਜਿਹੜਾ ਪਰਫਾਰਮੈਂਸ ਉਹਨਾਂ ਨੇ ਸਟੇਜ ਤੇ ਕੀਤਾ ਹੈ, ਆਪਾਂ ਉਹ ਦੇਖਣ ਜਾ ਰਹੇ ਹਾਂ, ਸੁਣਨ ਜਾ ਰਹੇ ਹਾਂ ਕਿ ਸਿੱਧੂ ਵੀਰ ਜੀ ਇਹਦੇ ਵਿੱਚ ਕੀ ਕਹਿੰਦੇ ਨੇ। ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ ਹਾਂ, ਬਾਕੀ ਗੱਲਬਾਤ ਜਿਹੜੀ ਉਹ ਬਾਅਦ ਵਿੱਚ ਕਰਦੇ ਹਾਂ। ਤੇ ਗਾਣਾ ਜਿਹੜਾ ਹੈ, ਵੀਡੀਓ ਜਿਹੜੀ ਹੈ ਪੂਰੀ ਇੰਜੋਏ ਕਰਿਓ। ਉਮੀਦ ਕਰਦੀ ਹਾਂ ਮੇਰੇ ਵੀਰਾਂ ਭੈਣਾਂ ਨੂੰ ਬਹੁਤ ਜ਼ਿਆਦਾ ਮਜ਼ਾ ਆਏਗਾ। ਤੇ let's get started.
ਪਛਾਣਦੇ ਹੋ ਗੀਤ ਕਿਹੜਾ ਇਹ? ਜਿੰਨਾ ਚਿਰ ਪਛਾਣਨਗੇ ਨਹੀਂ, ਓਨਾ ਚਿਰ ਸੁਣਾਉਣਾ ਨਹੀਂ, ਜ਼ੋਰ ਲਾ ਲੈਣਾ, ਠੀਕ ਹੈ ਜੀ? ਪਛਾਣਦੇ ਹੋ? ਇੱਕ ਵਾਰੀ ਚ ਦੱਸ ਦਿਆ ਕਰੋ ਭਰਾ ਬਣ ਕੇ। ਹਾਂਜੀ। ਹਾਂਜੀ। ਬਾਈ ਕਹਿੰਦਾ ਸੋਹਾ ਹੀ ਸੁਣਾ ਦੇ ਹੌਲੀ ਹੌਲੀ, ਪਹਿਲਾਂ ਨੀਵੀਆਂ ਗੱਲਾਂ ਤਾਂ ਕਰ ਲਈਏ, ਉੱਚੀਆਂ ਫੇਰ ਕਰ ਲਾਂਗੇ। ਕਿਉਂ ਜੀ?
ਹਾਂਜੀ।
ਸੈਲਫ ਮੇਡ ਗਾਣਾ ਕਿਹਨੂੰ ਕਿਹਨੂੰ ਘੈਂਟ ਲੱਗਿਆ ਦੱਸੋ। ਆਓ ਮਿਡਲ ਕਲਾਸ ਫੈਮਿਲੀ ਚੋਂ ਉੱਠਿਆ ਸਿਲਵਰ ਸਪੂਨ ਨਾ। ਓ 23 ਸਾਲਾਂ ਦੀ ਇਹ ਜ਼ਿੰਦਗੀ ਕੱਢ ਦਿੱਤੀ ਕੋਈ ਜਨੂਨ ਨਾ। ਹੋ ਮਹੀਨੇ ਵਿੱਚ ਗੀਤ ਕੱਢ ਬਣਿਆ ਸਟਾਰ ਕਹਿਤਾ ਜਣੇ ਖਣਿਆ। ਅੱਧਾ ਸੁਰ ਹੋਰ ਉੱਚਾ ਚੱਕੋ। ਆਓ ਮਿਡਲ ਕਲਾਸ ਫੈਮਿਲੀ ਚੋਂ ਉੱਠਿਆ ਸਿਲਵਰ ਸਪੂਨ ਨਾ। ਹੋ 23 ਸਾਲਾਂ ਦੀ ਐ ਜ਼ਿੰਦਗੀ ਕੱਢ ਦਿੱਤੀ ਕੋਈ ਜਨੂਨ ਨਾ।
ਬਿਲਕੁਲ ਜੀ, ਬਿਲਕੁਲ।
ਹੋ ਮਹੀਨੇ ਵਿੱਚ ਗੀਤ ਕੱਢ ਬਣਿਆ ਸਟਾਰ ਕਹਿਤਾ ਜਣੇ ਖਣਿਆ। ਓ ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ ਨੀ ਮੈਂ ਆਪ ਬਣ।
ਇਹ ਗਾਣਾ ਉਹਨਾਂ ਨੂੰ ਚੰਗਾ ਲੱਗਿਆ ਹੋਊ ਜਿਹਨੇ ਚਾਚੇ ਮਾਮਿਆਂ ਤੋਂ ਫੋਨ ਨਹੀਂ ਕਰਾਏ ਹੋਣਗੇ ਜੀ, ਮੈਨੂੰ ਆ ਇੱਥੇ ਮੈਨੂੰ ਲਾਈਨ 'ਚ ਲੱਗਿਆ ਖੜਾ। ਸਹੀ ਹੈ ਨਾ? ਜਿਨ੍ਹਾਂ ਦੇ ਖੂਨ ਦੇ ਵਿੱਚ ਸਪੂਨਗਿਰੀ ਨਹੀਂ ਹੋਊਗੀ, ਉਹਨੂੰ ਚੰਗਾ ਲੱਗੂ। ਤੇ ਜਿਨ੍ਹਾਂ ਨੇ ਕਰਾਏ ਹੋਣ, ਉਹ ਕਹਿਣਾ ਚਾਚੇ ਮਾਮਿਆਂ ਨੂੰ ਪੁੱਠਾ ਬੋਲਦਾ, ਅਸੀਂ ਤਾਂ ਇਹੀ ਬੋਲਾਂਗੇ। ਜਦੋਂ ਕਿਸੇ ਸਾਲੇ ਤੋਂ ਕੁਝ ਲਿਆ ਨਹੀਂ, ਕਿਸੇ ਤੋਂ ਅਹਿਸਾਨ ਨਹੀਂ ਕਰਾਇਆ, ਕਾਹਦੀ ਜੀ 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 ਕਰਨੀ ਆ, ਦੱਸੋ? ਮੈਥੋਂ ਤਾਂ ਨਹੀਂ ਹੁੰਦੀ, ਤੁਸੀਂ ਕਰੋਗੇ? ਤਾਂ ਹੀ ਸਾਡੀਆਂ ਗੱਲਾਂ ਮਿਡਲ ਕਲਾਸ ਵਾਲਿਆਂ ਨੂੰ ਚੰਗੀਆਂ ਲੱਗਦੀਆਂ, ਉੱਚਿਆਂ ਨੂੰ ਚੁੱਭਦੀਆਂ ਨੇ ਵੀ ਸਿੱਧੂ ਤਾਂ ਗਾਲਾਂ ਕੱਢਦਾ ਜੀ ਗਾਲਾਂ। ਐਂ ਕੱਢਾਂਗੇ ਅਸੀਂ ਤਾਂ। ਹੋ ਕਹਿੰਦਿਆਂ ਕਹਾਉਂਦਿਆਂ ਨੇ ਮੂਸੇ ਵਾਲੇ ਦਾ ਅੱਜ ਲੋਹਾ ਮੰਨਿਆ। ਓ ਚਾਚੇ ਮਾਮਿਆਂ ਦੇ ਸਿਰਾਂ ਤੇ ਨੀ ਉੱਡਿਆ ਨੀ ਮੈਂ। ਹੋ ਕਦੇ ਮਾੜਾ ਟਾਈਮ ਮੇਰੇ ਉੱਤੇ ਦੇਖ ਕੇ ਨਹੀਂ ਸੀ ਹਾਮੀ ਭਰਦੇ। ਹੋ ਚੱਕ ਦੇ ਪਿੱਛਾ ਕਰਦੇ। ਆਓ ਸੱਚੇ ਦਿਲੋਂ ਆ ਸਲੂਟ ਉਸ ਰੱਬ ਨੂੰ ਜਿਹਨੇ ਇਹ ਗਰੂਰ ਭੰਨਿਆ।
ਹਾਂਜੀ।
ਆਓ ਚਾਚੇ ਮਾਮਿਆਂ ਦੇ ਸਿਰਾਂ ਤੇ ਨੀ ਉੱਡਿਆ ਨੀ ਮੈਂ। ਆਓ ਮੈਂ ਨਹੀਂ ਉਹ ਲੋਕ ਬਾਰ ਬਾਰ ਆਖਦੇ, ਬਾਪੂ ਤੇਰੇ ਪੁੱਤ ਨੂੰ
ਸਟਾਰ ਆਖਦੇ।
ਆਓ ਬਣਨਾ ਨਹੀਂ ਕੁਛ ਸੀ ਗਵਾਰ ਆਖਦੇ, ਉਹੀ ਬਾਪੂ ਤੇਰੇ ਪੁੱਤ ਨੂੰ,
ਪੁੱਤ ਨੂੰ ਸਟਾਰ ਆਖਦੇ।
ਉਹੀ Sidhu Moosewala ਨੂੰ
ਸਟਾਰ ਆਖਦੇ।
ਸਟਾਰ। ਕੋਈ ਉਹ ਨਹੀਂ ਵੀ ਮੇਰੇ ਵਰਗਾ ਕੁੜਤਾ ਪਜਾਮਾ ਪਾ ਕੇ ਸਟੇਜ ਤੇ ਖੜ ਗਿਆ, ਵਾਹ ਵਾਹ ਕਰਾਤੀ, Sidhu Moosewala ਸਟਾਰ ਹੈ। ਜਿਹੜਾ ਆਪਦੇ ਮਾਂ ਪਿਓ ਨੂੰ ਦੋ ਟਾਈਮ ਦੀ ਰੋਟੀ ਇੱਜ਼ਤ ਨਾਲ ਦਿੰਦਾ ਨਾ, ਉਹ ਹਰੇਕ ਪੁੱਤ ਸਟਾਰ ਆਪਦੇ ਪਿਓ ਵਾਸਤੇ।
ਹਾਂਜੀ।
ਰੇਂਜ 'ਚ ਬਹਿ ਕੇ ਮੈਂ ਕਹੀਆਂ ਮੈਂ ਸਟਾਰ ਹਾਂ। ਹਰੇਕ ਪੁੱਤ, ਹਰੇਕ ਧੀ ਜਿਹੜੇ ਆਪਦੇ ਮਾਂ ਪਿਓ ਦੀਆਂ ਆਂਦਰਾਂ ਸੌਖੀਆਂ ਰੱਖਦੇ ਨੇ, ਸਾਰੇ ਸਟਾਰ ਨੇ, ਉਹਨਾਂ ਵਾਸਤੇ ਤਾੜੀ ਮਾਰ ਦਿਓ।
ਹਾਂਜੀ ਜੀ।
ਜੇ ਤੁਹਾਡੇ 'ਚੋਂ ਕੋਈ ਨਹੀਂ ਵੀ ਹੈਗਾ ਤਾਂ ਬਣਨ ਦੀ ਕੋਸ਼ਿਸ਼ ਕਰੋ। ਰੱਬ ਇੱਥੇ ਹੀ ਹੈ, ਸਵਰਗ ਵੀ ਇੱਥੇ ਹੀ ਹੈ, ਨਰਕ ਵੀ ਇੱਥੇ ਹੀ ਹੈ।
ਹਾਂਜੀ।
ਜਿਨ੍ਹਾਂ ਨੇ ਜੰਮਿਆ ਜੀ ਉਹਨਾਂ ਨੂੰ ਠੇਡੇ ਮਾਰਤੇ, ਉਹ ਨਰਕ ਹੈ ਤੁਹਾਡਾ। ਜੇ ਉਹਨਾਂ ਦੀ ਸੇਵਾ ਕਰ ਲਈ, ਉਹ ਸਵਰਗ ਹੈ ਤੁਹਾਡਾ। ਠੀਕ ਹੈ ਜੀ।
ਸਵਰਗ ਹੈ ਜੀ ਵਾਕਈ।
ਉਹ ਮੈਂ ਇੰਨਾ ਸਿਆਣਾ ਹੈ ਨਹੀਂ, ਪਰ ਮੈਨੂੰ ਕਦੇ ਕਦੇ ਜਿਹੜੀਆਂ ਦਿਲੋਂ ਗੱਲਾਂ ਆਉਂਦੀਆਂ ਕਹਿਣੀਆਂ ਪੈਂਦੀਆਂ, ਠੀਕ ਹੈ ਜੀ। ਸਿੱਧੀ ਗੱਲ ਹੈ, ਜਦੋਂ ਲੋਈ ਲਹਿ ਗਈ ਆਪਾਂ ਨਾ ਹੈਂਡ ਫਰੀ 1100 ਵਰਗੇ ਹੋ ਜਾਂਦੇ ਆ। ਸਿੱਧੀਆਂ ਸਿੱਧੀਆਂ ਗੱਲਾਂ, ਠੀਕ ਹੈ ਜੀ। ਕਿਸੇ ਦੇ ਹੱਟ ਤੇ ਵੱਜਣ, ਕਿਸੇ ਦੇ ਮੱਥੇ ਤੇ ਵੱਜਣ।
ਬਿਲਕੁਲ ਜੀ, ਵਧੀਆ ਯਾਰ ਵੀਰੇ। ਮੈਂ ਸਿੱਧੂ ਵੀਰ ਜੀ ਦੀਆਂ ਗੱਲਾਂ ਜਿਹੜੀਆਂ ਸਨ ਨਾ, ਉਹ ਬਹੁਤ ਜ਼ਿਆਦਾ ਸਿੱਧੀਆਂ ਗੱਲਾਂ ਤੇ ਕਿੰਨੀ ਉਹਨੇ ਵਧੀਆ ਗੱਲ ਕੀਤੀ, ਜਿਹੜਾ ਚਾਚੇ ਤਾਇਆਂ ਦੇ ਸਿਰ ਉੱਤੇ ਐਸ਼ ਕਰਦੇ ਹੈ। ਮੈਨੂੰ ਕਹਿੰਦੇ ਬਾਪੂ, ਮੈਨੂੰ ਸਟਾਰ ਆਖਦੇ ਨੇ ਸਾਰੇ। ਸਟਾਰ ਉਹ ਨਹੀਂ ਹੁੰਦਾ ਕਿ ਜਿਹੜਾ ਬਹੁਤ ਵੱਡਾ ਇਨਸਾਨ ਬਣ ਗਿਆ, ਠੀਕ ਹੈ, ਕਿ ਬੜਾ ਅੱਛਾ ਗੁਲੂਕਾਰ ਬਣ ਗਿਆ, ਬੜਾ ਅੱਛਾ ਸਿੰਗਰ ਬਣ ਗਿਆ, ਬੜਾ ਅੱਛਾ ਐਕਟਰ ਬਣ ਗਿਆ, ਦੁਨੀਆ ਉਹਨੂੰ ਸਟਾਰ ਕਹਿੰਦੀ ਹੈ। ਸਟਾਰ ਉਹ ਹੁੰਦਾ ਜਿਹੜਾ ਆਪਣੇ ਮਾਂ ਪਿਓ ਨੂੰ ਨਾ, ਉਹਨਾਂ ਦਾ ਫਖਰ ਨਾਲ ਸਿਰ ਉੱਚਾ ਕਰ ਦੇ, ਉਹ ਸਟਾਰ ਹੁੰਦਾ ਹੈ, ਠੀਕ ਹੈ। ਕਿੰਨੀ ਵਧੀਆ ਸਿੱਧੂ ਵੀਰ ਜੀ ਨੇ ਗੱਲ ਕੀਤੀ ਕਿ ਜਿਨ੍ਹਾਂ ਨੇ ਆਪਣੇ ਮਾਂ ਪਿਓ ਨੂੰ ਮਤਲਬ ਕਿ ਸਿਰ ਤੇ ਬਿਠਾ ਕੇ ਰੱਖਿਆ, ਉਹਨਾਂ ਦੀ ਮਤਲਬ ਜਿਹੜੀ ਸਵਰਗ ਹੈ ਉਹ ਇੱਥੇ ਹੀ ਹੈ। ਤੇ ਜਿਨ੍ਹਾਂ ਨੇ ਉਹਨਾਂ ਨੂੰ ਸਤਾਇਆ, ਠੀਕ ਹੈ, ਜੋ ਉਹਨਾਂ ਨਾਲ ਕੀਤਾ, ਉਹਨਾਂ ਦਾ ਆਖਰਤ, ਉਹਨਾਂ ਦਾ ਅੰਜਾਮ ਜਿਹੜਾ ਉਹ ਵੀ ਉਹਨਾਂ ਨੂੰ ਦੁਨੀਆ ਤੇ ਹੀ ਲੱਭ ਜਾਂਦਾ ਹੈ। ਇਹ ਤੇ ਮੁਕਾਫਾਤੀ ਅਮਲ ਹੈ ਜੀ, ਜੋ ਕਰੋਗੇ, ਜੋ ਬੀਜੋਗੇ, ਉਹੀ ਪਾਓਗੇ। ਬਾਕੀ ਯਾਰ ਵੀਰ ਜੀ ਦੇ ਯਕੀਨ ਕਰੋ ਵਧੀਆ ਗੀਤ ਹੁੰਦੇ ਨੇ। ਉਹਨੇ ਕਿਹਾ ਕਦੇ ਵੀ ਚਾਚੇ ਤਾਇਆਂ ਦੇ ਸਿਰ ਉੱਤੇ ਐਸ਼ ਨਹੀਂ ਕੀਤੀ ਹੈ, ਆਪਣੇ ਬਲਬੂਤੇ ਤੇ ਕੀਤਾ ਜੋ ਵੀ ਕੀਤਾ ਹੈ। ਤੇ ਵਾਕਈ ਕਦੀ ਕਿਸੇ ਦੀ ਗੱਲ ਸੁਣਨ ਦੀ ਨੌਬਤ ਕਿਉਂ ਲਿਆਂਦੇ ਹੋ? ਇਨਸਾਨ ਹਮੇਸ਼ਾ ਉਹ ਕੰਮ ਕਰੇ ਜਿਹੜਾ ਕਿ ਉਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਮੈਂ ਵਾਂ, ਮੈਂ ਆਪਣੇ ਖੁਦ ਦੇ ਉੱਤੇ, ਮਤਲਬ ਆਪਣੇ ਪੈਰ ਤੇ ਖਲੋ ਕੇ ਇਹ ਕੰਮ ਕਰ ਸਕਦਾ ਵਾਂ, ਤੇ ਉਹੀ ਕੰਮ ਕਰਨਾ ਚਾਹੀਦਾ ਹੈ। ਕਿਸੇ ਦੇ ਸਿਰ ਦੇ ਉੱਤੇ ਐਸ਼ ਕੀਤੀ ਤੇ ਕੀ ਕੀਤੀ ਹੈ? ਕਿਸੇ ਦਾ ਕੀ ਮਾਣ ਹੈ ਕਿਸੇ ਵੀ ਟਾਈਮ ਤੁਹਾਨੂੰ 1 ਮਿੰਟ ਦੇ ਵਿੱਚ, ਤੇ ਉਹ ਉੱਪਰ ਵਾਲੀ ਜ਼ਾਤ ਬੈਠੀ ਹੈ, ਉਹ ਮਿੰਟਾਂ ਦੇ ਵਿੱਚ ਤੁਹਾਨੂੰ ਅਰਸ਼ ਤੇ ਵੀ ਲੈ ਕੇ ਜਾ ਸਕਦੀ ਹੈ ਤੇ ਫਰਸ਼ ਤੇ ਵੀ। ਇਹ ਉਹ ਉਹਦੀ ਮਰਜ਼ੀ ਹੈ ਜੀ, ਠੀਕ ਹੈ। ਤੇ ਤਾਂ ਕਰਕੇ ਕਹਿੰਦੇ ਨੇ ਕਿ ਕਿਸੇ ਚੀਜ਼ ਦਾ ਗਰੂਰ ਨਹੀਂ ਇੰਨਾ ਕਰਨਾ ਚਾਹੀਦਾ। ਸਿੱਧੂ ਵੀਰ ਜੀ ਦੀਆਂ ਸਿੱਧੀਆਂ ਗੱਲਾਂ, ਗਾਣਿਆਂ ਦੇ ਵਿੱਚ ਸਿੱਧੀਆਂ ਗੱਲਾਂ ਹੁੰਦੀਆਂ ਸਨ ਤੇ ਬੜੇ ਵਧੀਆ ਗੀਤ ਗਾਉਂਦੇ ਸਨ। ਲੇਕਿਨ ਇਹ ਹੈ ਕਿ ਹਮੇਸ਼ਾ ਉਹਨਾਂ ਨੇ ਆਪਣੇ ਗੀਤ ਦੇ ਵਿੱਚ ਆਪਣੇ ਮਾਂ ਪਿਓ ਦਾ ਨਾਂ ਜ਼ਰੂਰ ਲਿਆ ਹੈ। ਤੇ ਬਾਕੀ ਉਹਦੇ ਮਾਂ ਪਿਓ ਨੂੰ ਸਬਰ ਤੇ ਨਹੀਂ ਆ ਸਕਦਾ, ਲੇਕਿਨ ਇਹ ਹੈ ਕਿ ਅਸੀਂ ਦੁਆ ਹੀ ਬਸ ਕਰ ਸਕਦੇ ਹਾਂ ਕਿ ਉਹਦੀ ਆਖਰਤ ਆਸਾਨ ਹੋਏ ਤੇ ਉਹਦੇ ਘਰ ਵਾਲਿਆਂ ਨੂੰ ਸਬਰ ਮਿਲੇ। ਬਾਕੀ ਬਹੁਤ ਅੱਛਾ ਗੀਤ ਲੱਗਾ, ਇੰਜੋਏ ਕੀਤਾ ਜੀ ਆਪਾਂ ਇਸ ਗੀਤ ਨੂੰ। ਆਪਣੇ ਵੀਰਾਂ ਭੈਣਾਂ ਨੂੰ ਪੁੱਛਦੇ ਹਾਂ ਜੀ ਉਹਨਾਂ ਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਆਪਣਾ ਤੇ ਆਪਣੇ ਘਰ ਵਾਲਿਆਂ ਦਾ ਸਭ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।